ਕੀ ਮਾਮਲਾ ਆ, ਅੱਜ ਇੱਥੇ ਰੇਡ ਕੀਤੀ ਗਈ ਹੈ, ਕਿਉਂ ਰੇਡ ਕੀਤੀ ਗਈ ਹੈ?
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਬੀਆਰ ਹੋਟਲ ਹੈ, ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ। ਮੌਕੇ ਤੇ ਆਏ ਆ, ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਮਿਲਿਆ ਰਿਸੈਪਸ਼ਨ ਤੇ ਸੂਰਜ, ਤੇ ਨਾਲ ਕੁਝ ਲੜਕੀਆਂ ਨੇ, ਤੇ ਮੁਕੱਦਮਾ ਦਰਜ ਕੀਤਾ।
ਕਿੰਨੀਆਂ ਲੜ ਕਿੰਨੀਆਂ ਤੇ ਕੋਈ ਨਾਬਾਲਿਗ ਲੜਕੀ ਵੀ ਫੜੀ ਗਈ ਹੈ ਇਸ ਵਿੱਚ?
ਚਾਰ ਲੜਕੀਆਂ ਨੇ ਜੀ। ਇਹ ਏਜ ਵੈਰੀਫਾਈ ਨਹੀਂ ਹੋਈ, ਦੇਖਾਂਗੇ ਜੀ, ਸਾਰਾ ਵੈਰੀਫਾਈ ਕਰਾਂਗੇ ਫਿਰ ਆਏਗਾ।
ਤੇ
ਕੋਈ ਲੜਕਾ ਵੀ ਕਹਿੰਦੇ ਫੜਿਆ ਗਿਆ, ਕੋਈ ਗੈਂਗਸਟਰ ਸੀ ਕੋਈ?
ਨਹੀਂ, ਇਹਦੇ ਬਾਰੇ ਨਹੀਂ, ਲੜਕਾ ਸੂਰਜ ਹੈ, ਇਹਦੇ ਵੇਖਾਂਗੇ ਇਹਦੇ ਬਾਰੇ ਪੁਰਾਣੇ ਰਿਕਾਰਡ ਇਹਦਾ ਕੀ ਹੈਗਾ।
ਮਤਲਬ ਕਿ ਕਿਸੇ ਪਰਚੇ ਤੋਂ ਵਾਂਟਡ ਆ?
ਅਹ ਨਹੀਂ, ਸਾਨੂੰ ਨਹੀਂ ਵਾਂਟਡ, ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ ਜੀ
ਲੜਕੀਆਂ ਲੋਕਲ ਹੀ ਫੜੀਆਂ ਗਈਆਂ ਜਾਂ ਕੋਈ ਜਿੱਦਾਂ ਅੱਜ ਕੱਲ੍ਹ ਵਿਦੇਸ਼ੀ ਲੜਕੀਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ?
ਨਹੀਂ ਜੀ, ਨਹੀਂ ਜੀ, ਇੰਡੀਅਨ ਨੇ ਸਾਰੀਆਂ, ਇੱਕ ਉੱਤਰਾਖੰਡ ਤੋਂ ਹੈ, ਬਾਕੀ ਪੰਜਾਬ ਤੋਂ ਨੇ। ਬਾਕੀ ਚੈੱਕ ਕਰ ਰਹੇ ਹਾਂ।
ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਮੁਕੱਦਮਾ ਦਰਜ ਕੀਤਾ ਹੈ ਜੀ ਇੱਥੇ।
ਬਿਲਕੁਲ, ਤਸਵੀਰਾਂ ਇਸ ਵੇਲੇ ਦਰਬਾਰ ਸਾਹਿਬ ਦੇ ਪੂਰਾ ਨਜ਼ਦੀਕ ਹੈ ਬੀਆਰ ਗੈਸਟ ਹਾਊਸ ਤੇ ਲੜਕੀਆਂ ਬਰਾਮਦ ਕੀਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਰੇਡ ਕਰਕੇ ਅੱਜ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਅੰਮ੍ਰਿਤਸਰ ਦੇ ਪੂਰਾ ਦਰਬਾਰ ਸਾਹਿਬ ਦੇ ਨਜ਼ਦੀਕ ਹੈ ਜਿਹੜਾ ਗੈਸਟ ਹਾਊਸ ਹੈ ਤੇ ਪੁਲਿਸ ਦੇ ਵੱਲੋਂ ਹੁਣ ਇਸ ਦਾ ਸ਼ਟਰ ਬੰਦ ਕਰਕੇ ਜਾ ਰਹੇ ਨੇ। ਤਸਵੀਰਾਂ ਤੁਸੀਂ ਆ ਠੀਕ ਦੀਵਾਲੀ ਤੋਂ ਇੱਕ ਦਿਨ ਦੋ- ਅਹ ਇੱਕ ਦਿਨ ਬਾਅਦ ਕਹਿ ਸਕਦੇ ਹਾਂ ਰੇਡ ਕੀਤੀ ਗਈ ਪੁਲਿਸ ਦੇ ਵੱਲੋਂ ਤੇ ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਤਸਵੀਰਾਂ ਇੱਕ ਵਾਰ ਕਵਾਂਗਾ ਜ਼ਰੂਰ ਦਿਖਾਈਆਂ ਜਾਣ ਕਿਸ ਤਰ੍ਹਾਂ ਲੜਕੀਆਂ ਦੇ ਹੁਣ ਮੂੰਹ ਟਿਕਾ ਕੇ ਇੱਕ ਲੜਕਾ ਵੀ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੇ ਵੱਲੋਂ। ਤੇ ਇਸ ਮਾਮਲੇ ਦੇ ਵਿੱਚ ਅੱਗੇ ਦੀ ਕੀ ਅਪਡੇਟ ਹੁੰਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।